ਆ ਵੇਖ ਲਓ ਸੜਕ ਤੇ ਕਿਵੇਂ ਇਸ਼ਕਬਾਜੀ ਹੋ ਰਹੀ ਹੈ, ਆਸ਼ਕੀ ਹੋ ਰਹੀ ਹੈ ਤੇ ਹੁਣ ਇਸ ਆਸ਼ਕੀ ਦੀ ਇਹਨਾਂ ਨੂੰ ਕੀ ਸਜ਼ਾ ਮਿਲੀ ਹੈ, ਉਹ ਵੀ ਜਾਣ ਲਵੋ। ਲੜਕੀ ਅਤੇ ਲੜਕਾ ਦੋਵੇਂ ਜਿਹੜੇ ਨੇ ਉਹ ਸੜਕ ਤੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਰਹੇ ਸੀ, ਪਰ ਪੁਲਿਸ ਨੇ ਇਹਨਾਂ ਦੇ ਨਾਲ ਹੁਣ ਕੀ ਕੀਤਾ ਹੈ ਤੇ ਕਿਵੇਂ ਇਹਨਾਂ ਦੀ ਵੀਡੀਓ ਹੁਣ ਪੂਰੇ ਸੰਸਾਰ ਦੇ ਵਿੱਚ ਵਾਇਰਲ ਹੋ ਰਹੀ ਹੈ, ਇਹ ਜਾਣ ਕੇ ਹਰ ਕੋਈ ਜਿਹੜਾ ਹੈ ਆਪਣੇ ਧੀਆਂ ਪੁੱਤਾਂ ਨੂੰ ਸਮਝਾਉਣ ਲੱਗ ਪਿਆ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜਿਹੜੇ ਵਰਗਲ ਤਰੀਕੇ ਦੇ ਨਾਲ ਚੀਜ਼ਾਂ ਜਿਹੜੀਆਂ ਨੇ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ ਜਾਂ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਜੋ ਹੈ ਉਹ ਲੱਚਰਤਾ ਫੈਲਾਈ ਜਾ ਰਹੀ ਹੈ, ਉਸ ਦੇ ਬਾਰੇ ਆਵਾਜ਼ ਤਾਂ ਹਰ ਕੋਈ ਚੁੱਕ ਰਿਹਾ ਹੈ, ਪਰ ਫਿਰ ਵੀ ਲੱਚਰਤਾ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਹੀ ਜਾਂਦੀਆਂ ਨੇ। ਜੀ ਹਾਂ, ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਅਤੇ ਇੱਕ ਲੜਕੀ ਜੋ ਹੈ ਉਹ ਚਲਦੇ ਬਾਈਕ ਤੇ ਆਸ਼ਕੀ ਕਰਦੇ ਨਜ਼ਰ ਆਏ ਨੇ। ਇਹ ਵੀਡੀਓ ਜਿਵੇਂ ਹੀ ਕਿਸੇ ਨੇ ਵਾਇਰਲ ਕੀਤੀ, ਕਿਸੇ ਨੇ ਇਸ ਦੀ ਵੀਡੀਓ ਬਣਾਈ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਪੁਲਿਸ ਵੀ ਐਕਸ਼ਨ ਦੇ ਵਿੱਚ ਆਈ ਹੈ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਇਹ ਵੀਡੀਓ ਨੋਇਡਾ ਦੇ ਜੋ ਹੈ ਐਕਸਪ੍ਰੈਸਵੇ ਤੇ ਜਿਹੜੀ ਹੈ ਆਈ ਹੈ ਅਤੇ ਉੱਥੋਂ ਜੋ ਹੈ ਪ੍ਰੇਮੀ ਜੋੜਾ ਜਿਹੜਾ ਹੈ ਉਹ ਰੋਮਾਂਟਿਕ ਸਟੰਟ ਕਰਦਾ ਨਜ਼ਰ ਆਇਆ ਹੈ। ਮੀਡੀਆ ਨੇ ਇਹ ਵੀਡੀਓ ਵਾਇਰਲ ਕੀਤੀ, ਇੱਕ ਨੌਜਵਾਨ ਨੇ ਕਿਉਂਕਿ ਇਹ ਵੀਡੀਓ ਬਣਾਈ ਸੀ। ਉਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਅਤੇ ਇਹਨਾਂ ਦਾ ਮੋਟਾ ਚਲਾਨ ਜਿਹੜਾ ਹੈ ਉਹ ਕੱਟਿਆ ਹੈ। ਜੀ ਹਾਂ, ਦੱਸ ਦਈਏ ਕਿ 53,500 ਰੁਪਏ ਦੀ ਆਸ਼ਕੀ ਜਿਹੜੀ ਹੈ ਇਹਨਾਂ ਨੂੰ ਪਈ ਹੈ। ਇਹਨਾਂ ਦਾ ਮੋਟਾ ਚਲਾਨ ਜਿਹੜਾ ਹੈ ਉਹ ਕੱਟਿਆ ਗਿਆ ਹੈ ਅਤੇ ਉਸਦੇ ਜਿਹੜੇ ਦਸਤਾਵੇਜ਼ ਨੇ ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਸੋ ਇਸ ਲੜਕਾ ਤੇ ਲੜਕੀ ਨੇ ਜੋ ਕਰਤੂਤ ਕੀਤੀ ਹੈ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਕਿ ਇਹਨਾਂ ਨੇ ਜੋ ਹੈ ਉਹ ਇੱਕ ਹਾਈਵੇ ਤੇ ਜੋ ਹੈ ਅਜਿਹੇ ਸਟੰਟ ਕੀਤੇ ਨੇ? ਲੜਕੀ ਨੇ ਜੋ ਹੈ ਹੈਲਮਟ ਜਿਹੜਾ ਹੈ ਉਹ ਹੱਥ ਦੇ ਵਿੱਚ ਫੜਿਆ ਹੋਇਆ ਹੈ ਅਤੇ ਉਹ ਬਾਈਕ ਤੇ ਜਿਹੜਾ ਹੈ ਉਹ ਲੜਕੇ ਦੇ ਅੱਗੇ ਬੈਠੀ ਹੈ ਤੇ ਉਸਨੇ ਮੂੰਹ ਜਿਹੜਾ ਹੈ ਉਹ ਪਿੱਛੇ ਨੂੰ ਕੀਤਾ ਹੋਇਆ ਹੈ ਅਤੇ ਇਸ ਦੀ ਵੀਡੀਓ ਜਿਹੜੀ ਹੈ ਨੌਜਵਾਨਾਂ ਨੇ ਬਣਾਈ ਅਤੇ ਵਾਇਰਲ ਕਰ ਦਿੱਤੀ। ਪਰ ਇੱਥੇ ਸਵਾਲ ਇਹ ਚੁੱਕਿਆ ਜਾਂਦਾ ਹੈ ਕਿ ਆਖਿਰਕਾਰ ਅਜਿਹੀ ਲੱਚਰਤਾ ਲੋਕ ਕਿਵੇਂ ਫੈਲਾ ਸਕਦੇ ਨੇ? ਲੋਕ ਜਿਹੜੇ ਨੇ ਉਹ ਨਾ ਦੇਖਦੇ ਨੇ ਕਿ ਇਹ ਸੋਸ਼ਲ ਮੀਡੀਆ ਹੈ, ਲੋਕ ਨਾ ਦੇਖਦੇ ਨੇ ਕਿ ਇਹ ਹਾਈਵੇ ਹੈ, ਲੋਕ ਨਾ ਦੇਖਦੇ ਨੇ ਕਿ ਇਹ ਪਬਲਿਕ ਪਲੇਸ ਹੈ। ਲੋਕ ਜਿਹੜੇ ਨੇ ਉਹ ਲੱਚਰਤਾ ਦੀਆਂ ਹੱਦਾਂ ਪਾਰ ਕਰਨ ਲੱਗ ਜਾਂਦੇ ਨੇ। ਸੋ ਨੋਇਡਾ ਦੇ ਇਹ ਲੋਕ ਜਿਹੜੇ ਨੇ ਉਹ ਵੀਡੀਓ ਦੇਖ ਕੇ ਕਿਤੇ ਨਾ ਕਿਤੇ ਸ਼ਰਮਸਾਰ ਹੋ ਰਹੇ ਨੇ ਕਿ ਅਜਿਹੇ ਲੋਕ ਜਿਹੜੇ ਨੇ ਉਹ ਲਗਾਤਾਰ ਵਾਇਰਲ ਹੁੰਦੇ ਨੇ। ਇਹ ਪਹਿਲੀ ਵੀਡੀਓ ਅਜਿਹੀ ਨਹੀਂ ਹੈ ਕਿ ਲੋਕ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਅਸ਼ਲੀਲ ਹਰਕਤਾਂ ਸੜਕ ਤੇ ਕਰਦੇ ਨੇ। ਇਸ ਤੋਂ ਪਹਿਲਾਂ ਮੈਟਰੋਸ ਦੀ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ, ਇਸ ਤੋਂ ਪਹਿਲਾਂ ਰੇਲਵੇ ਸਟੇਸ਼ਨਸ ਦੀਆਂ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ ਔਰ ਖਾਸ ਕਰਕੇ ਦਿੱਲੀ ਅਤੇ ਨੋਇਡਾ ਵਰਗੇ ਮੈਟਰੋ ਸਟੇਸ਼ਨਸ ਜਿਹੜੇ ਨੇ ਉੱਥੋਂ ਅਜਿਹੀਆਂ ਚੀਜ਼ਾਂ ਦਾ ਆਉਣਾ ਕਿਤੇ ਨਾ ਕਿਤੇ ਕਿਸੇ ਨੂੰ ਵੀ ਜਿਹੜਾ ਹੈ ਉਹ ਲੱਗਦਾ ਹੈ ਕਿ ਅਜਿਹੇ ਚੀਜ਼ਾਂ ਨੂੰ ਨੱਥ ਪਾਉਣਾ ਚਾਹੀਦਾ ਹੈ, ਕਿਉਂਕਿ ਲੋਕ ਜਿਹੜੇ ਨੇ ਉਹ ਲਗਾਤਾਰ ਅਜਿਹੀਆਂ ਚੀਜ਼ਾਂ ਕਰਦੇ ਨਜ਼ਰ ਆ ਰਹੇ ਨੇ। ਸੋ ਤੁਹਾਡੇ ਮੁਤਾਬਕ ਇਹਨਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਕਿਹੋ ਜਿਹੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾਉਣਾ ਚਾਹੀਦਾ ਹੈ? ਆਪਣੀ ਰਾਏ ਜਿਹੜੇ ਨੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਛੱਡਿਓ ਤਾਂ ਕਿ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਅਸ਼ਲੀਲਤਾ ਫੈਲਾਉਂਦੇ ਨੇ ਉਹਨਾਂ ਨੂੰ ਕੁਝ ਸਬਕ ਮਿਲ ਸਕੇ।